ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਹੋਈਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਬਾਈ।
ਵਧੀਆ ਬਾਈ, ਠੀਕ ਆ।
ਨਾਮ ਤੇ ਐਡਰੈਸ ਬੋਲ ਦਿਓ,
ਨਾਮ ਆਪਣਾ ਗੋਰਾ ਡਾਕਟਰ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਨਾਨਕਸਰ ਰੋਡ ਤੇ ਆਪਣਾ ਘਰ ਆ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ 8728804320 ਬਾਈ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ,
ਇਹ ਦੂਜਾ ਸੂਆ ਸੂਈ ਆ ਬਾਈ ਡਾਕਟਰ ਰੀਜਨਲ, ਹੋ ਗਿਆ ਹਫਤਾ, ਮਗਰ ਬੱਛੀ ਆ।
ਕਦੋਂ ਸੂਈ ਹੈ ਬਾਈ? ਹਫ਼ਤਾ ਹੋ ਗਿਆ। ਬੱਚਾ ਮਗਰ ਵੱਛੀ ਹੈ, ਵੱਛੀ ਬੜੀ ਚੰਗੀ ਹੈ ਨਾ।
ਹਾਂਜੀ, ਬੱਚੀ ਬਹੁਤ ਪਿਆਰੀ ਆ, ਬਾਕੀ ਸੀਮਨ ਵੀ ਚੰਗਾ ਭਰਾਇਆ ਦਾ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਇੱਕ ਨੰਬਰ ਵੱਛੀ ਨੂੰ ਜਨਮ ਦਿੱਤਾ ਕਰਮ ਵਾਲੀ ਨੇ। ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਹੈ, ਸੁਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਕੁਆਲਿਟੀ ਫੁੱਲ ਆ ਬਾਈ। ਕਿੰਨਾ ਦੁੱਧ ਬਾਈ ਹੁਣ ਰੈਡੀ?
26 ਕਿਲੋ ਹੁਣ ਰੈਡੀ ਆ ਬਾਈ, ਦੇ ਦੂਗੀ 35 36 ਕਿਲੋ, 30 32 ਕਿਲੋ ਨੇ ਤੋਕੜ ਗੱਭਣ ਨੇ ਕੱਢਿਆ ਬਾਈ ਦੁੱਧ।
ਠੀਕ ਆ ਬਾਈ, ਠੀਕ ਆ ਬਾਈ। ਫੁੱਲ ਬਰੀਡ ਆ, ਫੁੱਲ ਕੱਦ ਆ, ਫੇਸ ਬੜਾ ਚੰਗਾ ਬਾਈ, ਨਸਲ ਫੁੱਲ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਚੰਗੇ ਬੋਲੇ ਤੇ ਕਰਮ ਵਾਲੀ ਸਟਾਰਟ ਹੋਈ ਆ, ਦੁੱਧ ਹੋਰ ਵੀ ਵੱਧ, ਥੋੜੇ ਦਿਨ ਹੋਇਆ ਹਜੇ ਸੂਈ ਨੂੰ।
ਨਸਲ ਕੁਆਲਿਟੀ ਵਾਲੀ ਆ।
ਤੋਰਾ ਦੇਖੋ ਬਾਈ, ਆਰਡਰ ਦੇਖੋ, ਕਮਾਲ ਦਾ, ਕਿਆ ਬਾਤ ਆ ਬਾਈ।
ਬਾਕੀ ਵੱਡੀ ਬੁੱਢੀ ਬਹੁਤ ਆ ਡਾਕਟਰ ਦੇ,
ਛੋਟੀ ਨਾ ਮੰਨਿਓ, ਫੁੱਲ ਕੱਦ, ਫੁੱਲ ਬਰੀਡ ਆ ਬਾਈ, ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਹਨਾ, ਕਿਆ ਬਾਤ ਆ ਬਾਈ।
ਫੁੱਲ ਸਾਈਜ਼ ਹੀ ਆ। ਹੂੰ ਫੁੱਲ
ਚਵਾਈ ਚੁਵਾਈ ਕਿਵੇਂ ਆ?
ਇੱਕ ਨੰਬਰ ਆ ਯਾਰ, ਹੱਥੀ ਚੋਣ ਵੀ ਆ, ਮਸ਼ੀਨ ਵਾਲਾ ਵੀ ਹੈਗਾ।
ਲੈ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਤੀ ਤੇ ਥਣ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਆ। ਚਵਾਈ ਚੁਵਾਈ ਬਾਈ ਕਹਿੰਦਾ ਨੰਬਰ 1, ਠੰਡੀ ਠੁੰਡੀ ਫੁੱਲ ਆ ਬਾਈ। ਤੇ
ਬਾਕੀ ਮਾੜੀ ਜੀ ਭਾਲ ਜ਼ਰੂਰ ਹੈ ਇੱਕ ਪਾਸੇ, ਤੇ ਦੁੱਧ ਤਾਂ ਮੰਨ ਕੇ ਚੱਲ ਜੇਰ ਜੂਰ ਓਕੇ ਡਾਕਟਰ ਹਨਾ, ਤੇ ਸੀਲ ਇੰਨੀ ਆ ਲੈ ਇੱਥੇ ਵਜ੍ਹਾ ਥੱਲੇ ਕੋਈ ਨਹੀਂ ਕਹਿੰਦੀ।
ਠੀਕ ਆ।
ਲੈ
ਠੰਡੀ ਸੀਲ ਦੇਖੋ ਬਾਈ, ਜਿਵੇਂ ਮਰਜ਼ੀ ਵਿਹੜੇ ਦੇ ਵਿਚਾਲੇ ਖਿਡਾਰੀ ਬਾਈ ਨੇ ਮੌਨ, ਜਿਵੇਂ ਮਰਜ਼ੀ ਹੱਥ ਪੱਲਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਅਜੇ ਬਾਲ ਬੂਲ ਬਹੁਤ ਪਏ ਆ। ਲੈ
ਕਿਆ ਬਾਤ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਯਾਰ?
ਮੁੱਲ ਇਹਦਾ ਕੁਛ ਕਰੀ ਜਾਗੀ ਡਾਕਟਰ ਯਾਰ, ਦੋ ਵੀ ਕਰੀ ਨੇ, ਦੋ ਦਸ ਵੀ ਕਰੀ ਨੇ, ਇੱਕ ਡੇਢ ਦੀ ਬੱਛੀ ਦੇ ਦਾਂਗੇ ਯਾਰ।
ਠੀਕ ਆ ਬਾਈ। ਮੁੱਲ ਕਰਾਉਣ ਨੂੰ ਬਾਈ ਕਹਿੰਦਾ 2.10, ਜਿੰਨਾ ਮਰਜ਼ੀ ਕਰਾ ਲਓ, 1.5 ਲੱਖ ਦੀ ਵੈੜ ਦੇ ਦਿਆਂਗੇ ਬਾਈ ਫੁੱਲ।
ਜਿਵੇਂ ਜਿਵੇਂ ਨਵਾਂ ਫਾਰਮ ਪਾਉਣਾ ਕਿਸੇ ਯਾਰ ਬੇਲੀ ਨੇ ਯਾਰ, ਬਰੀਡਰ ਬੱਸੀ ਹੈ, ਜਿਵੇਂ ਚੰਗੇ ਸੀਮਨ ਭਰੇ ਹਨਾ, ਜਿਹੋ ਜਿਹਾ ਬੱਚਾ ਮਰਜ਼ੀ ਲੈ ਲੈ ਤੂੰ, ਦੁੱਧ ਵੀ ਵਧੀਆ ਪਾਊਗਾ, ਐ ਨਹੀਂ ਵੀ।
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ। ਬਰੀਡ ਬਹੁਤ ਆ ਨਾ ਬੈੜ ਤੇ।
ਕੁਆਲਿਟੀ ਬਹੁਤ ਆ, ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਆ।
ਹਾਂ, ਸੂਈ ਸਵਾਈ ਦੇਖੋ, ਬੱਚਾ ਮਗਰ ਵੱਛੀ ਆ, ਕਿਉਂ ਦੋ ਜਾਨਵਰ ਮਿਲ ਜਾਣੇ ਬਾਈ, ਵੱਛੀ ਨੇ ਵੀ ਛੇਤੀ ਨਾਲ ਹੀ ਤਿਆਰ ਹੋ ਜਾਣਾਗਾ। ਕੁਆਲਿਟੀ ਇੱਕ ਨੰਬਰ ਆ ਬਾਈ। ਅੱਗੇ 2 ਨੰਬਰ ਤੇ ਬਾਈ, ਕਿਹੜਾ ਸੂਆ ਸੂਈ ਆ?
ਇਹ ਵੀ ਦੂਜਾ ਸੂਆ ਬਾਈ, ਇਹਨੂੰ ਵੀ ਇੰਨੇ ਕੁ ਦਿਨ ਹੋ ਗਏ ਡਾਕਟਰ।
ਇਹ ਕਦੋਂ ਸੂਈ ਆ? ਠੀਕ ਆ। ਬੱਚਾ ਕੀ ਦਿੱਤਾ ਇਹਨੇ?
ਇਹਦਾ ਬੱਚਾ ਠੰਡੀ ਸੀਲ ਇਹ ਵੀ ਬਹੁਤ ਆ। ਲੈ
ਬੱਚਾ ਦਿੱਤਾ, ਠੀਕ ਆ ਬਾਈ। ਤੇ ਇਹਦੇ ਥੱਲੇ ਦੁੱਧ ਕਿੰਨਾ ਗਾ?
ਇਹਦੇ ਥੱਲੇ 15 16 ਕਿਲੋ ਨੱਟ ਹੈਗਾ ਤਿਆਰ, ਇਹ ਵੀ 20 ਤੋਂ ਬਾਹਰ ਦੀ ਦੂਜੀ ਡਾਕਟਰ।
ਠੀਕ ਆ ਬਾਈ।
ਲੈ ਪੋਨੀ ਇਹ ਵੀ ਬਹੁਤ ਆ।
ਫੇਸ ਬੜਾ ਚੰਗਾ ਬਾਈ, ਥੋੜੇ ਥੋੜੇ ਸਿੰਗ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਫੁੱਲ ਬਰੀਡ ਆ, ਪ੍ਰਿੰਟ ਬੜਾ ਚੰਗਾ, ਥਣ ਲੇਵਾ ਕਮਾਲ ਦਾ। ਚਵਾਈ ਚੁਵਾਈ ਕਿਵੇਂ ਆ ਬਾਈ?
ਇੱਕ ਨੰਬਰ ਆ ਬਾਈ।
ਠੰਡੀ ਠੁੰਡੀ ਫੁੱਲ ਆ ਬਾਈ।
ਹਾਂ ਹਾਂ,
ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ ਬਈ, ਦੁੱਧ ਵੀ ਚੰਗਾ ਹਾਜ਼ਰ ਆ ਬਈ। ਤੇ ਤੋਰਾ ਚੈੱਕ ਕਰ ਲਓ, ਲੇਵਾ ਕਮਾਲ ਦਾ। ਹਜੇ ਚਵਾਈ 'ਚ ਘੰਟਾ ਡੂਢ ਘੰਟਾ ਪਿਆ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲਓ। ਕਿਆ ਬਾਤ ਆ ਬਾਈ।
ਬਾਕੀ ਨਸਲ ਵਾਲੀ ਆ ਬਾਈ, ਬਾਕੀ ਬਿਮਾਰ ਘੱਟ ਹੋ ਜਿਹਦੇ ਸਿੰਗ ਹੋਣ।
ਹੂੰ, ਸਹੀ ਗੱਲ ਆ। ਤੇ ਇਹਦਾ ਕੀ ਮੁੱਲ ਆ ਵੀਰੇ?
ਇਹ 70 ਤੇ 2 ਦੀ ਦੇ ਦਾਂਗੇ ਬਾਈ, 72 ਦੀ।
72,000 ਰੁਪਈਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜਾਊਗਾ। ਕੱਦ ਬਰੀਡ ਇੱਕ ਨੰਬਰ, ਲੇਵਾ ਕਮਾਲ ਦਾ, ਨਾੜਾ ਨੂੜਾ ਫੁੱਲ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਠੰਡੀ ਠੁੰਡੀ ਬਾਈ ਕਹਿੰਦਾ ਫੁੱਲ ਆ ਬਾਈ।
ਚਵਾਈ ਚੂਈ ਤੇ ਇੱਕ ਨੰਬਰ, ਧਾਰਾ ਮਾਰ ਕੇ ਦਿਖਾਉਣੀ ਦਿਖਾਉਣੀ ਡਾਕਟਰ ਨੇ, ਥੱਲੇ ਬੜਾ ਡੋਲਿਆ ਉਹਦੇ ਯਾਰ। ਦਿਖਾਉਣੀ ਚੱਲ ਦਿਖਾ ਉਹਦਾ ਅਗਲਾ ਚੋਰੂ ਜਿਹਨੇ ਆ ਕੇ ਦੇਖਣੀ ਹੋਈ।
ਹੂੰ, ਸਹੀ ਗੱਲ। ਹੂੰ, ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ।
ਹਾਂ।
ਧੰਨਵਾਦ ਵੀਰੇ।